ਕੋਈ ਮੁੱਲ ਨਹੀਂ, ਉਹ ਪਤਾ ਨਹੀਂ ਕਿਹੜੇ ਵੇਲੇ ਰੇਲ ਦੀ ਪਟੜੀ ਤੋਂ ਡੱਬੇ ਜਿਹੜੇ ਉਹ ਸਾਰੇ ਲਹਿ ਜਾਣ, ਕਿਉਂਕਿ ਸ਼ਾਮ ਨੂੰ ਪੰਜ ਵਜੇ ਜਿਸ ਮੁੱਖ ਮੰਤਰੀ ਨੇ ਸੂਬਾ ਚਲਾਉਣਾ ਹੈ, ਜਿਸ ਮੁ- ਮੁੱਖ ਮੰਤਰੀ ਨੇ ਤੁਹਾਨੂੰ ਅਗਾਂਹ ਵਧੂ ਸੋਚ ਦੇਣੀ ਹੈ, ਉਹ ਆਪ ਹੀ ਇਹ ਸੋਚ ਦਾ ਮਾਲਕ ਨਹੀਂ ਹੈ। ਤੇ ਇੱਕੋ ਇੱਕ ਚੰਗੀ ਸੋਚ ਦਾ ਮਾਲਕ ਤੁਹਾਡੇ ਕੋਲ ਸਰਬਜੋਤ ਸਿੰਘ ਜੀ ਸਾਬੀ ਜੀ ਬੈਠੇ ਨੇ। ਸੋ ਇਸ ਕਰਕੇ ਅੱਜ ਆਪਾਂ ਸਾਰਿਆਂ ਨੇ ਮੈਮੋਰੰਡਮ ਦੇਣਾ ਐਸਡੀਐਮ ਸਾਹਿਬ ਨੂੰ, ਇਸੇ ਹਲਕੇ ਦੀ ਡਿਵੈਲਪਮੈਂਟ ਵਾਸਤੇ। ਮੋਟਰਸਾਈਕਲਾਂ ਦੇ ਤੇਲ ਖਤਮ ਹੋ ਜਾਂਦਾ ਹੈ ਤੇ ਉਹ ਪਤਾ ਨਹੀਂ ਲੱਗਦਾ ਕਿ ਤੁਹਾਡੀ ਰਿਜ਼ਰਵ ਲੱਗੀ ਆ ਗੱਡੀ, ਤੇਲ ਜਨਰਲ ਤੇ ਆ ਕਿ ਰਿਜ਼ਰਵ ਤੇ ਆ। ਸੋ ਆਹ ਹਾਲਤ ਆ ਸੜਕ। ਬੜੇ ਲਾਲਚ ਦੇ ਕੇ, ਬੜਾ ਕੁਝ ਕਰਕੇ ਇਹਨਾਂ ਨੇ ਸੱਤਾ ਹਾਸਲ ਕਰ ਕੀਤੀ ਆ, ਪਰ ਸੱਤਾ ਵਿੱਚ ਆ ਕੇ ਕੀਤਾ ਕੱਖ ਨਹੀਂ ਹੈ। ਤੋ ਗਿਣਤੀ ਦੇ ਰਹਿ ਗਏ। ਖੁਦ ਆਪਣੇ ਆਪ ਨੂੰ ਝਾਤੀ ਮਾਰ ਕੇ ਵੇਖੋ ਕਿ ਤੁਹਾਡੇ ਪਿੰਡ ਜਾਉ ਤੁਸੀਂ ਸਵਾਲ ਜਵਾਬ ਜਾਂ ਤੁਸੀਂ, ਮੈਂ ਕਹਿੰਦਾ ਡਲੇ ਰੱਖੋ। ਹੁਣ ਤੇ ਥਾਪੀਆਂ ਨਹੀਂ ਲੱਭਦੀਆਂ, ਬੀਬੀਆਂ ਥੱਪਦੀਆਂ ਸੀ ਪਹਿਲਾਂ, ਨਹੀਂ ਤੇ ਕਈ ਵਾਰੀ ਨਾ ਬੀਬੀਆਂ ਥਾਪੀਆਂ ਥੱਪਦੀਆਂ, ਥਾਪੀਆਂ ਪੈਂਦੀਆਂ ਹੁੰਦੀਆਂ ਸੀ ਪਹਿਲੇ ਸਮਿਆਂ 'ਚ। ਜਿਹੜਾ ਬੰਦਾ
ਸਾਰੇ ਬੁਲਾਰਿਆਂ ਦੇ ਵਿਚਾਰ ਸੁਣੇ ਔਰ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਅਸੀਂ ਆਪਣੇ ਆਪਣੇ ਕੰਮ ਛੱਡ ਕੇ ਇਲਾਕੇ ਦੀ ਚਿੰਤਾ ਕਰਦੇ ਹੋਏ, ਸਰਬਜੋਤ ਸਿੰਘ ਸਾਬੀ ਜੀ ਦਾ ਹੌਸਲਾ ਵਧਾਉਂਦੇ ਹੋਏ ਅਸੀਂ ਇੱਥੇ ਸ਼ਾਮਲ ਹੋਏ ਹਾਂ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਰਬਜੋਤ ਸਿੰਘ ਸਾਬੀ ਜਿੰਦਾਬਾਦ, ਸਰਬਜੋਤ ਸਿੰਘ ਸਾਬੀ ਜਿੰਦਾਬਾਦ। ਇਨਕਲਾਬ, ਇਨਕਲਾਬ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ। ਇਹ ਮੁਰਦਾਬਾਦ ਨਹੀਂ ਹੈ। ਤੋ ਹੁਣ ਮੈਂ ਬੇਨਤੀ ਕਰਦਾ ਹਾਂ ਜਿਨ੍ਹਾਂ ਦਾ
ਤੁਸੀਂ ਅੱਜ ਸਾਡੇ ਛੋਟੇ ਜਿਹੇ ਸੱਦੇ ਤੇ ਬਹੁਤ ਵੱਡੀ ਗਿਣਤੀ 'ਚ ਅੱਜ ਇਸ ਦੇ ਰੋਸ ਮੁਜ਼ਾਹਰੇ 'ਚ ਪਹੁੰਚੇ ਹੋ। ਮੈਂ ਸਭ ਦਾ ਪਹਿਲਾਂ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਚੋਂ। ਬਹੁਤ ਫੰਕਸ਼ਨ ਕੀਤਾ ਸੀ ਇੱਕ ਆਰਸੀ ਪੈਲਸ ਦੇ ਵਿੱਚ ਤੇ ਬਹੁਤ ਵੱਡਾ ਉੱਥੇ ਤੁਸੀਂ ਇਕੱਠ ਹੋਇਆ, ਗੱਲਬਾਤ ਹੋਈ, ਵਿਚਾਰ ਸਾਂਝੇ ਕੀਤੇ। ਮੈਂ ਸਮਝਦਾ ਉਸ ਦਿਨ ਇੱਕ ਐਲਾਨ ਕੀਤਾ ਸੀ ਕਿ ਜਿਹੜਾ ਸਾਡਾ ਹੁਣ ਏਜੰਡਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ, ਉਹ ਇਲਾਕੇ ਦੀ ਡਿਵੈਲਪਮੈਂਟ ਦੇ ਮੁੱਦੇ ਦੇ, ਇਲਾਕੇ ਦੇ ਨੌਜਵਾਨਾਂ ਦੇ ਮੁੱਦੇ ਤੇ, ਨਸ਼ਿਆਂ ਦੇ ਮੁੱਦੇ ਤੇ, ਤੇ ਸਰਕਾਰ ਵੱਲੋਂ ਕੀਤੇ ਗਏ ਵਾਅਦੇ ਜਿਹੜੇ ਪੂਰੇ ਨਹੀਂ ਕੀਤੇ ਗਏ, ਉਹਨਾਂ ਦੇ ਗੱਲਾਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਲੜਾ ਵੀ ਹਰ ਇੱਕ ਇਨਸਾਨ ਨੂੰ, ਹਰ ਇੱਕ ਪਾਰਟੀ ਨੂੰ ਟਾਈਮ ਦੇਣਾ ਚਾਹੀਦਾ ਵੀ ਉਹ ਆਪਣੀ ਗੱਲ ਜਿਹੜੀ ਕੀਤੀ ਉਹ ਪੂਰੀ ਕਰੇ। ਤਿੰਨ ਸਾਲ ਤੋਂ ਉੱਪਰ ਸਮਾਂ ਹੋ ਗਿਆ, ਡੇਢ ਕੁ ਸਾਲ ਰਹਿ ਗਿਆ, ਅੱਧਾ ਕੁ ਸਾਲ ਇਹ ਰਹਿ ਗਿਆ ਤੇ ਛੱਬੀ ਪੂਰਾ ਰਹਿ ਗਿਆ। ਸਤਾਈ ਜਨਵਰੀ ਵਿੱਚ ਤਾਂ ਫਿਰ ਵੋਟਾਂ ਪੈ ਜਾਂਦੀਆਂ। ਇੱਕ ਗੱਲ ਬੜੀ ਉੱਭਰ ਕੇ ਸਾਹਮਣੇ ਆਈ, ਹਰ ਇੱਕ ਦੀ, ਭਾਵੇਂ ਉਹ ਮੌਜੂਦਾ ਸਰਕਾਰ ਦੇ ਵਿੱਚ ਵੀ ਕੋਈ ਨਾ ਕੋਈ ਨੁਮਾਇੰਦਾ ਕੋਈ ਨਾ ਹੋਵੇ ਉਹਨਾਂ ਦਾ ਹੋਵੇ, ਮੌਜੂਦਾ ਸਰਕਾਰ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਹੀ ਕੋਈ ਪਿੰਡ 'ਚ ਵਰਕਰ ਨਾ ਹੋਵੇ, ਚਾਹੇ ਬੀਜੇਪੀ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ, ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਹੋਵੇ ਜਾਂ ਅਤੇ ਸਭ ਤੋਂ ਵੱਡੀ ਗੱਲ ਨਸ਼ਿਆਂ ਦੇ ਮੁੱਦੇ ਤੇ ਜਦੋਂ ਹਲਕੇ 'ਚ ਗੱਲ ਉੱਭਰ ਕੇ ਸਾਹਮਣੇ ਆਈ।
ਤੁਸੀਂ ਆ ਜਾਓ, ਸ਼ੁਕਰ ਹੈ ਕਿ ਤੁਸੀਂ ਮੇਰੇ ਪਿੱਛੇ ਆਏ ਹੋ।
ਹੂੰ ਹੂੰ
ਸਾਹਿਬ, ਅਸੀਂ ਨੇ ਸਾਹਿਬ ਰਾਈ ਹੈ, ਬੇਨਤੀ ਹੈ ਇਹ ਪਹੁੰਚਾ ਦਿਓ, ਸਾਡੀ ਇਹ ਬੜੀ ਅਹਿਮ।
ਠੀਕ ਹੈ ਸਰ।
ਓਕੇ ਜੀ। ਤੇ ਅੱਜ ਤੁਹਾਨੂੰ
ਅੱਜ ਜਿਹੜਾ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਇੱਥੇ ਸੜਕਾਂ ਦੇ ਸੰਬੰਧੀ ਮੈਮੋਰੰਡਮ ਦਿੱਤਾ ਗਿਆ ਹੈਗਾ ਟੁੱਟੀਆਂ, ਤੇ ਇਹ ਜਿਹੜਾ ਹੈਗਾ ਮੈਮੋਰੰਡਮ ਮਾਨਯੋਗ ਸੀਐਮ ਸਾਹਿਬ ਦੇ ਨਾਂ ਅਸੀਂ ਹੁਣੇ ਹੀ ਮਾਨਯੋਗ ਸੀਐਮ ਸਾਹਿਬ ਦੇ ਰਾਹੀਂ ਭੇਜ ਦਿੱਤੇ।
Thank you.
ਠੀਕ ਹੈ ਸਰ।
ਅੱਜ ਸਮੂਹ ਹਲਕਾ ਨਿਵਾਸੀਆਂ ਮੁਕੇਰੀਆਂ ਵੱਲੋਂ ਅੱਜ ਇੱਥੇ ਐਸਡੀਐਮ ਦਫ਼ਤਰ ਮੁਕੇਰੀਆਂ ਦੇ ਬਾਹਰ ਇੱਕ ਰੋਸ ਮੁਜ਼ਾਹਰਾ ਕੀਤਾ ਗਿਆ। ਇਲਾਕੇ ਦੇ ਮੁੱਦੇ ਬਹੁਤ ਸੀਗੇ, ਨੌਜਵਾਨਾਂ ਦੇ ਮਸਲੇ ਨੇ, ਇਲਾਕੇ ਦੀ ਡਿਵੈਲਪਮੈਂਟ ਦੇ ਮਸਲੇ ਨੇ, ਸ਼ਹਿਰ ਦੇ ਮਸਲੇ ਨੇ, ਪਿੰਡਾਂ ਦੇ ਮਸਲੇ ਨੇ, ਪਰ ਜਿਹੜਾ ਅਹਿਮ ਮਸਲਾ ਸੀ ਪਿੰਡਾਂ ਦੀਆਂ ਸੜਕਾਂ ਦੇ ਬਹੁਤ ਮਾੜੇ ਹਾਲਾਤ। ਸਾਰਾ ਇਲਾਕਾ ਲਗਭਗ ਟੁੱਟ ਚੁੱਕਾ, ਲੋਕਾਂ ਨੂੰ ਪਿੰਡਾਂ 'ਚ ਜਾਣ ਵਾਸਤੇ ਕੋਈ ਸਾਧਨ ਨਹੀਂ ਗੇ। ਜੇ ਉਹ ਸਾਧਨ ਨੇ ਤੇ ਸੜਕਾਂ ਨਹੀਂ ਗੀਆਂ, ਸੜਕਾਂ ਦੇ ਏਡੇ ਕੁ ਹਾਲਾਤ ਮਾੜੇ ਨੇ ਕਿ ਸਾਧਨਾਂ ਦਾ ਬੁਰਾ ਹਾਲ ਹੈ। ਜੇ ਕੋਈ ਕੋਈ ਡਿੱਗ ਰਿਹਾ, ਕੋਈ ਐਕਸੀਡੈਂਟ ਹੋ ਰਿਹਾ, ਕਈ ਉਹਦੇ ਉਹਦੇ ਵਿੱਚ ਕਈਆਂ ਦੀ ਮੌਤ ਹੀ ਹੋਈ ਹੈ। ਇਸ ਕਰਕੇ ਅੱਜ ਸਾਰੇ ਇਲਾਕੇ ਨੇ ਇੱਥੇ ਇਕੱਠੇ ਹੋ ਕੇ ਅੱਜ ਇਕੱਠ ਕੀਤਾ ਤੇ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਅਸੀਂ ਅੱਜ ਇੱਕ ਮੈਮੋਰੰਡਮ ਦਿੱਤਾ ਅਤੇ ਬੇਨਤੀ ਕੀਤੀ ਆ ਕਿ ਸਾਡੇ ਹਲਕੇ ਵੱਲ ਧਿਆਨ ਦੇ ਕੇ ਜੋ ਹਾਲਾਤ ਤੇ ਬੱਤਰ ਬਣੇ ਆ, ਇਹਨਾਂ ਦੇ ਜਲਦ ਤੋਂ ਜਲਦ ਟੈਂਡਰ ਲਾ ਕੇ ਤੇ ਸੜਕਾਂ ਦੀ ਜਿਹੜੀ ਮੁਰੰਮਤ ਕੀਤੀ ਜਾਵੇ, ਤੇ ਜੇ ਉਹ ਇਸ ਪਾਸੇ ਧਿਆਨ ਨਾ ਦੇਣਗੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਵੱਡੇ ਸੰਘਰਸ਼ ਵੱਲ ਵੱਧ ਸਕਦੇ ਹਾਂ।
ਸਾਬੀ ਭਾਜੀ, ਅ, ਕੀ ਲੱਗਦਾ ਕਿ ਜਿਹੜੀਆਂ ਸੜਕਾਂ ਪੁਰਾਣੀਆਂ ਪਿਛਲੇ ਸਮੇਂ ਦੀਆਂ ਸਰਕਾਰਾਂ 'ਚ ਬਣੀਆਂ ਹੋਈਆਂ, ਕਿ ਇਸ- ਇਸ ਸਮੇਂ ਫੰਡ ਦੀ ਕਮੀ ਲੱਗ ਰਹੀ ਹੈ ਕਿ ਕੀ ਕਮੀ ਦੱਸ ਰਹੇ ਹੋ?
ਤੇ ਜੇ ਕਿ
ਦੇਖੋ ਜੀ, ਇਹ ਤਾਂ ਸਰਕਾਰ ਦੇ ਨੁਮਾਇੰਦੇ ਨੂੰ ਪੁੱਛੋ ਨਾ ਵੀ ਸੜਕਾਂ ਜਿਨ੍ਹਾਂ ਦੀ ਰਿਪੇਅਰ ਅੱਜ ਤੋਂ ਚਾਰ ਚਾਰ ਸਾਲ, ਪੰਜ ਪੰਜ ਸਾਲ ਓਵਰ ਹੋ ਗਈ, ਜਿਨ੍ਹਾਂ ਦਾ ਟਾਈਮ ਪੀਰੀਅਡ ਪੂਰਾ ਹੋ ਚੁੱਕਾ, ਉਹ ਅੱਜ ਪੰਜ ਪੰਜ ਛੇ ਛੇ ਸਾਲ ਓਵਰ ਹੋ ਚੁੱਕਿਆ ਹੈ। ਸਰਕਾਰ ਦੇ ਨੁਮਾਇੰਦਿਆਂ ਨੂੰ ਪੁੱਛੋ, ਸਰਕਾਰ ਨੂੰ ਪੁੱਛੋ, ਪ੍ਰਸ਼ਾਸਨ ਨੂੰ ਪੁੱਛੋ ਵੀ ਤੁਸੀਂ ਟੈਂਡਰ ਕਿਉਂ ਨਹੀਂ ਲਾ ਰਹੇ ਉਹਨਾਂ ਸੜਕਾਂ ਦਾ। ਮੈਂ ਤਾਂ ਤੁਹਾਨੂੰ ਮੀਡੀਆ ਵਾਲੇ ਭਰਾਵਾਂ ਨੂੰ ਬੇਨਤੀ ਕਰਾਂ ਕਿ ਇੱਕ ਦਿਨ ਮੇਰੇ ਨਾਲ ਚੱਲਿਓ, ਮੈਂ ਲੈ ਕੇ ਚੱਲਾਂਗਾ ਤੁਹਾਨੂੰ, ਇਲਾਕੇ ਦੀਆਂ ਸੜਕਾਂ ਘੁਮਾਵਾਂ, ਤੁਸੀਂ ਆਪ ਵੇਖਿਓ ਹਾਲਾਤ ਕੀ ਨੇ ਇਸ।
ਹਾਂਜੀ
ਸਰ, ਇੱਕ ਮੈਮੋਰੰਡਮ ਹੋਰ ਵੀ ਦਿੱਤਾ ਗਿਆ ਤੁਹਾਡੇ, ਉਹ ਕਿਸ ਸੰਬੰਧ ਵਿੱਚ ਦਿੱਤਾ ਗਿਆ?
ਹਾਂਜੀ,
ਉਹ ਵੀ ਨਹੀਂ, ਮੈਮੋਰੰਡਮ ਉਹਨਾਂ ਨੇ ਵੀ ਦਿੱਤਾ ਇਹ ਸੀਗਾ, ਉਹ 'ਚ ਉਹਨਾਂ ਨੇ ਮੈਮੋਰੰਡਮ ਐਮਪੀ ਸਾਹਿਬ ਨੂੰ ਦਿੱਤਾ ਸੀਗਾ ਵੀ ਸਾਡੇ ਇਲਾਕੇ ਦੇ ਜਿਹੜੇ ਸੜਕਾਂ ਉਹ ਮਾੜੀਆਂ ਨੇ, ਡਾਕਟਰ ਸਾਹਿਬਾਨਾਂ ਵੱਲੋਂ ਦਿੱਤਾ ਗਿਆ ਸੀ ਤੇ ਉਹ ਮੈਨੂੰ ਦੇ ਕੇ ਗਏ ਵੀ ਅਸੀਂ ਵੀ ਅੱਗੇ ਵਿਗਿਆਪਨ ਸੌਂਪ ਕੇ ਆਏ ਆ, ਪਰ ਉਸ ਗੱਲ ਵੱਲ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ। ਉਹ ਮੈਨੂੰ ਉਹ ਦੇ ਕੇ ਗਏ ਨੇ।
ਠੀਕ ਹੈ। ਤੇ ਹਸਪੀਟਲ ਦੀ ਤੁਸੀਂ ਇੱਕ ਗੱਲ ਕੀਤੀ ਹੈ, ਜਿਹੜੇ ਡਾਕਟਰ ਬਾਹਰ ਨੂੰ ਕੀ ਕਹਿੰਦੇ ਅੰਮ੍ਰਿਤਸਰ ਭੇਜੇ, ਤੇ ਕੀ ਹੋਈ ਲੋਕਾਂ ਨੂੰ?
ਦੇਖੋ ਜੀ, ਇੱਥੇ ਨਾ ਆਮ ਸੁਣਨ ਆਉਂਦਾ, ਜਦੋਂ ਕੋਈ ਮਰੀਜ਼ ਮਾੜੀ ਮੋਟੀ ਗੱਲ ਹੋ ਜਾਂਦੀ ਆ, ਇਹ ਜਲਦੀ ਜਲਦੀ ਨੂੰ ਰੈਫਰ ਕਰ ਦਿੰਦੇ ਆ, ਕੋਈ ਅੰਮ੍ਰਿਤਸਰ ਚੱਲ ਜਾਓ, ਕੋਈ ਜਲੰਧਰ ਚੱਲ ਜਾਓ। ਅਸੀਂ ਅੱਜ ਇੱਥੇ ਬੇਨਤੀ ਕੀਤੀ ਹੈ ਵੀ ਹਸਪਤਾਲ 'ਚ ਇਹੋ ਜਿਹੀਆਂ ਸਹੂਲਤਾਂ ਲਿਆਓ। ਜਦੋਂ ਕੋਈ ਇਲਾਕੇ ਦਾ ਵੇਖੋ, ਸਾਡਾ ਗਰੀਬ ਹਲਕਾ, ਜਦੋਂ ਕੋਈ ਜਲੰਧਰ ਜਾਂ ਅੰਮ੍ਰਿਤਸਰ ਜਾਂਦਾ, ਉਹ ਤਾਂ ਕੋਈ ਇੰਨੇ ਪੈਸੇ ਨਹੀਂ ਵੀ ਉਹਨਾਂ ਹਸਪਤਾਲ ਜਾ ਕੇ ਇਲਾਜ ਕਰਾ ਸਕੇ। ਅਸੀਂ ਤਾਂ ਅੱਜ ਇਹ ਪ੍ਰਸ਼ਾਸਨ ਨੇ ਵੀ ਬੇਨਤੀ ਕੀਤੀ ਵੀ ਇੱਥੇ ਸਾਡੇ ਹਸਪਤਾਲਾਂ 'ਚ ਇਹੋ ਜਿਹੀਆਂ ਸਹੂਲਤਾਂ, ਇਹੋ ਜਿਹੇ ਡਾਕਟਰ ਲਿਆਓ ਵੀ ਉਹਨਾਂ ਨੂੰ ਹਰ ਗੱਲ ਤੇ ਅੰਮ੍ਰਿਤਸਰ ਜਾਂ ਜਾਂ ਜਲੰਧਰ ਰੈਫਰ।